ਪੀਐਸਪੀਸੀਐਲ ਅਤੇ ਪੀਐਸਟੀਸੀਐਲ ਦੇ ਮੁਲਾਜ਼ਮਾਂ ਦੀ ਬਹੁਤ ਵੱਡੀ ਜਿੱਤ ਹੋਈ ਹੈ ਜੀ ਅੱਜ, ਕਿਉਂਕਿ ਜਿਹੜੇ ਮੁਲਾਜ਼ਮ 10, 11, 12, 13 ਸਤੰਬਰ ਨੂੰ ਸਮੂਹ ਛੁੱਟੀ ਤੇ ਗਏ ਸਨ, ਲਗਾਤਾਰ ਹੜਤਾਲ ਜਾਰੀ ਸੀ। ਪਾਵਰਕੌਮ ਦੀ ਮੈਨੇਜਮੈਂਟ ਜਾਂ ਬਿਜਲੀ ਮੰਤਰੀ ਹਰਭਜਨ ਸਿੰਘ ਈਟੀਓ ਨਾਲ ਕੱਲ੍ਹ ਪੀਐਸਈਬੀ ਜੁਆਇੰਟ ਫੋਰਮ ਬਿਜਲੀ ਮੁਲਾਜ਼ਮ ਏਕਤਾ ਮੰਚ ਦੀ ਮੀਟਿੰਗ ਚੰਡੀਗੜ੍ਹ ਵਿੱਚ ਹੋਈ ਸੀ। ਜਿਹੜੀਆਂ ਮੰਗਾਂ ਤੇ ਸਹਿਮਤੀ ਬਣੀ ਸੀ, ਕੁਝ ਮੰਗਾਂ ਦੇ ਜੋ ਮੰਨੀਆਂ ਸਨ ਉਹਨਾਂ ਨੇ, ਉਹ ਸਰਕੂਲਰ ਜਾਰੀ ਕਰਤਾ ਹੈ, ਜਿਸ ਦੇ ਮੁੱਖ ਮੰਗ ਸੀ ਕਿ ਜਿਹੜੇ ਸਾਡੇ ਸਾਥੀਆਂ ਦੀ 10, 11, 12, 13 ਸਤੰਬਰ ਨੂੰ ਗੈਰ ਹਾਜ਼ਰ ਕੀਤੇ ਗਏ ਸਨ, ਉਹਨਾਂ ਨੂੰ ਪਾਸ ਕਰਨ ਦਾ ਜੋ ਛੁੱਟੀਆਂ ਸਨ 4 ਦਿਨ ਦੀ ਪਾਸਿੰਗ ਸਰਕੂਲਰ ਕਰ ਦਿੱਤਾ ਹੈ। ਤੇ ਪੀਐਸਈਬੀ ਜੁਆਇੰਟ ਫੋਰਮ ਦੇ ਆਗੂ ਰਤਨ ਸਿੰਘ ਮਜਾਰੀ ਨੇ ਕਿਹਾ ਕਿ ਜੋ ਹੜਤਾਲ ਹੁਣ ਵਾਪਸ ਹੋ ਗਈ ਹੈ, ਕਿਉਂਕਿ ਪਾਵਰਕੌਮ ਮੈਨੇਜਮੈਂਟ ਵੱਲੋਂ ਜੋ ਸਰਕੂਲਰ ਜਾਰੀ ਕਰ ਦਿੱਤੇ ਹਨ। ਵੱਡੀ ਗੱਲ ਇਹ ਹੈ ਕਿ ਪਾਵਰਕੌਮ ਦੀ ਮੈਨੇਜਮੈਂਟ ਬਿਜਲੀ ਮੁਲਾਜ਼ਮਾਂ ਦੇ ਜੋ ਸੰਘਰਸ਼ ਅੱਗੇ ਝੁਕੀ ਆ, ਝੁਕਣ ਕਰਕੇ ਸਰਕੂਲਰ ਜਾਰੀ ਕਰ ਦਿੱਤੇ ਹਨ, ਜਿਸ ਕਰਕੇ ਮੁਲਾਜ਼ਮ ਖੁਸ਼ੀ ਲਹਿਰ ਆ। ਇਹ ਵੀ ਕਹਿ ਦਿੱਤਾ ਹੈ ਕਿ ਕੱਲ੍ਹ ਤੋਂ ਜੋ ਮੁਲਾਜ਼ਮਾਂ ਜਾਂ ਅੱਜ ਨਾਈਟ ਡਿਊਟੀ ਜਿਹਨਾਂ ਦੀ ਉਹ ਡਿਊਟੀ ਪਹੁੰਚਣ। ਇਹ ਰਤਨ ਸਿੰਘ ਮਜਾਰੀ ਜੋ ਆਗੂ ਹੈ, ਸੂਬਾ ਆਗੂ ਨੇ ਕਿਹਾ ਕਿ ਪਾਵਰਕੌਮ ਮੈਨੇਜਮੈਂਟ ਹੋਰ ਅਜੇ ਸਰਕੂਲਰ ਕਰ ਰਹੀ ਆ, ਉਹਨਾਂ ਬਾਰੇ ਸਾਨੂੰ ਦੱਸ ਦਿੱਤਾ ਜਾਵੇਗਾ। ਦੂਜੇ ਪਾਸੇ ਪੰਜਾਬ ਸਰਕਾਰ ਦੇ ਮੁਲਾਜ਼ਮ, ਰਿਟਾਇਰਮੈਂਟ ਹੋਏ ਮੁਲਾਜ਼ਮ ਮੰਗ ਕਰ ਰਹੇ ਹਨ ਮੁੱਖ ਮੰਤਰੀ ਭਗਵੰਤ ਮਾਨ ਤੋਂ ਕਿ 2016 ਤੋਂ ਪੇ ਕਮਿਸ਼ਨ ਦਾ ਏਰੀਅਰ ਦਿੱਤਾ ਜਾਵੇ, ਡੀਏ ਦੀਆਂ ਕਿਸ਼ਤਾਂ ਬਕਾਇਆ ਦਿੱਤਾ ਜਾਵੇ, 17/7/2020 ਵਾਲੇ ਮੁਲਾਜ਼ਮਾਂ ਨੂੰ ਛੇਵਾਂ ਪੇ ਲਾਗੂ ਕੀਤਾ ਜਾਵੇ, 2004 ਤੋਂ ਭਰਤੀ ਮੁਲਾਜ਼ਮਾਂ ਲਈ ਜੋ ਪੁਰਾਣੀ ਪੈਨਸ਼ਨ ਸਕੀਮ ਉਹ ਲਾਗੂ ਕਰ ਦਿੱਤੀ ਜਾਵੇ। ਇਹ ਮੁੱਖ ਮੰਗਾਂ ਹਨ ਜੀ। ਪਰ ਮੁੱਖ ਮੰਤਰੀ ਭਗਵੰਤ ਮਾਨ ਇੱਕ ਪਾਸੇ ਕਹਿੰਦਾ ਹੈ ਕਿ ਜੋ ਪੰਜਾਬ ਸਰਕਾਰ ਦੇ ਮਹਿਕਮੇ ਵਿੱਚ ਕੱਚੇ ਮੁਲਾਜ਼ਮ ਆ, ਮੈਂ ਉਹਨਾਂ ਅੱਗਿਓਂ ਕੱਚਾ ਸ਼ਬਦ ਕੱਟੂੰਗਾ। 2.5 ਸਾਲ ਹੋ ਗਏ ਸਰਕਾਰ ਬਣੀ ਨੂੰ, ਰੋਪੜ ਥਰਮਲ ਪਲਾਂਟ ਦੇ ਵਿੱਚ, ਲਹਿਰਾ ਮੁਹੱਬਤ ਥਰਮਲ ਪਲਾਂਟ ਦੇ ਵਿੱਚ ਬਹੁਤ ਹੀ ਘੱਟ ਤਨਖਾਹਾਂ ਤੇ ਠੇਕੇਦਾਰਾਂ ਨੂੰ ਕੰਮ ਕਰਦੇ ਆ, ਉਹਨਾਂ ਵਿੱਚੋਂ ਇੱਕ ਵੀ ਕੰਮ ਪੱਕਾ ਨਹੀਂ ਦਿੱਤਾ ਗਿਆ, ਜਿਸ ਕਰਕੇ ਜੋ ਪੰਜਾਬ ਦੇ ਮੁਲਾਜ਼ਮ ਆ ਜਾਂ ਪੰਜਾਬ ਸਰਕਾਰ ਦੇ ਮਹਿਕਮੇ ਕੰਮ ਕਰਦੇ ਕੱਚੇ ਮੁਲਾਜ਼ਮ ਆ, ਉਹਨਾਂ ਨੂੰ ਸੰਘਰਸ਼ ਜਾਰੀ ਆ। ਪਰ ਜੋ ਪੀਐਸਪੀਸੀਐਲ, ਪੀਐਸਟੀਸੀਐਲ ਦੇ ਪੱਕੇ ਮੁਲਾਜ਼ਮ ਆ, ਉਹਨਾਂ ਨੇ ਸੰਘਰਸ਼ ਅੱਜ ਵਾਪਸ ਲੈ ਲਿਆ ਹੈ, ਕਿਉਂਕਿ ਪਾਵਰਕੌਮ ਮੈਨੇਜਮੈਂਟ ਵੱਲੋਂ ਕਈ ਸਰਕੂਲਰ ਕੀਤੇ ਗਏ ਹਨ, ਜਿਨ੍ਹਾਂ 'ਚ ਇੱਕ ਮੁੱਖ ਸਰਕੂਲਰ ਹੈ ਕਿ 10, 11, 12 ਤੇ 13 ਦੀ ਜੋ ਸਮੂਹ ਛੁੱਟੀ ਲਈ ਸੀ, ਜੋ ਸਾਡੇ ਕਰਮਚਾਰੀਆਂ ਦੀ ਐਬਸੈਂਟ ਲੱਗੀ ਸੀ, ਉਹਨਾਂ ਨੂੰ ਪਾਸ ਕਰਨ ਦਾ ਸਰਕੂਲਰ ਜਾਰੀ ਕਰਤਾ ਹੈ ਜੀ। ਦੂਜੇ ਪਾਸੇ ਜੋ ਕੰਪਿਊਟਰ ਅਧਿਆਪਕ ਆ, ਲਗਾਤਾਰ ਸੰਗਰੂਰ ਦੇ ਵਿੱਚ ਡੀਸੀ ਆਫਿਸ ਦੇ ਸਾਹਮਣੇ ਧਰਨਾ ਲਾ ਕੇ ਬੈਠੇ, ਉਹਨਾਂ ਦੀ ਮੰਗ ਹੈ ਕਿ ਸਾਨੂੰ ਸਿੱਖਿਆ ਵਿਭਾਗ ਵਿੱਚ ਮਰਜ ਕੀਤਾ ਜਾਵੇ, ਛੇਵਾਂ ਪੇ ਲਾਗੂ ਕੀਤਾ ਜਾਵੇ। ਪਰ ਹੁਣ ਉਹਨਾਂ ਨੇ ਕਿਹਾ ਕਿ ਅਸੀਂ ਆਉਣ ਵਾਲੀ 14 ਸਤੰਬਰ ਨੂੰ ਜੋ ਮੁੱਖ ਮੰਤਰੀ ਰਿਹਾਇਸ਼ ਚੰਡੀਗੜ੍ਹ ਆ, ਉਹਦੇ ਅੱਗੇ ਧਰਨਾ ਲਾਵਾਂਗੇ। ਧੰਨਵਾਦ ਸਾਥੀਓ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ।